ਯਾਰ, ਇਹ ਮਿਨਿਸਟਰਸ ਦੇ ਹੈ, they are cabinet minister ਹੈ। ਕੈਬਨਿਟ ਮਿਨਿਸਟਰ ਸਟੇਟਮੈਂਟ ਦਿੰਦਾ ਹੋਇਆ ਜ਼ਰਾ ਜ਼ਰੂਰ ਸੋਚ ਕੇ ਵਿਚਾਰ ਕੇ ਕਰੇ, ਕਿਉਂਕਿ ਇਹ ਸਟੇਟਮੈਂਟਸ ਰਿਕਾਰਡ ਹੋ ਜਾਂਦੀ ਔਰ ਸਾਰੀ ਉਮਰ ਦਾ ਇਹ ਪ੍ਰੂਫ ਹੋ ਜਾਂਦੀ ਹੈ।
ਥੋੜਾ ਥੋੜਾ ਮਾਈਕ ਨੀਚੇ ਕਰ ਲਓ ਯਾਰ।
ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜ਼ੀ ਕੁਝ ਬੋਲ ਕੇ ਆ ਗਿਆ ਤੇ ਉਹਨੂੰ ਕੋਈ ਯਾਦ ਨਹੀਂ ਰੱਖੇਗਾ। ਸੋ ਹਮੇਸ਼ਾ ਕੈਬਨਿਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ, ਮੈਂ ਤਾਂ ਕੁਤਾਹੀ ਕਰ ਸਕਦਾ, ਲੇਕਿਨ ਕੈਬਨਿਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ, ਉਹਨੂੰ ਸਵਾਲ ਜਿਹੜਾ, ਉਹਨੂੰ ਆਨਸਰ ਉੱਤਰ ਸੋਚ ਸਮਝ ਕੇ ਦੇਣਾ ਚਾਹੀਦਾ। ਹੁਣ ਮੁੰਡੀਆ ਸਾਹਿਬ ਕਹਿ ਰਹੇ ਨੇ, ਸਤਿਕਾਰਯੋਗ ਨੇ ਸਾਡੇ ਬੜੇ, ਕਿ 12,000 ਕਰੋੜ ਰੁਪਇਆ ਪਿਆ ਹੈ। ਹੁਣ ਪੁੱਛੋ ਕਿੱਥੇ ਪਿਆ, ਕਿਹਦੀ ਫਾਈਲ ਬੈਠ ਕੇ ਪਿਆ ਜਾਂ ਕਿੱਥੇ। ਫਾਈਨਾਂਸ ਮਿਨਿਸਟਰ ਕਹਿ ਰਹੇ ਨੇ ਕਿ ਨਹੀਂ, ਸਾਡੇ ਕੋਲੇ ਕੋਈ ਪੈਸਾ ਨਹੀਂ। ਐਂਡ ਬਿਲਕੁਲ ਇਹ ਗੱਲ ਸਹੀ ਹੈ ਕਿ ਸੱਚ ਦੱਸਣਾ ਚਾਹੀਦਾ ਜਨਤਾ ਨੂੰ। ਜਦੋਂ ਤੁਸੀਂ ਗਵਰਨਮੈਂਟ 'ਚ ਹੈਗੇ ਹੋ, ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤੀ ਚਿਰ ਤੁਹਾਨੂੰ ਲਾਈਕ ਨਹੀਂ ਕਰੇਗੀ, ਬੀ it any politician. ਮੈਂ ਕੱਲ ਵੀ ਕਿਹਾ ਸੀ, 12-13 ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਹੈ, ਇਹ ਕੇਂਦਰ ਨੂੰ ਵੀ ਪਤਾ ਹੈ ਵੀ ਪੰਜਾਬ ਕੋਲੇ ਹੈ ਨਹੀਂ। ਇਹ ਪੈਸਾ 2010 ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਿਰ ਸਾਰੀਆਂ ਰਾਜਾਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਪੈਸਾ, ਤਾਂ ਜੋ ਕੋਈ ਐਸੀ ਆਫਤ ਆ ਜੇ ਸਟੇਟ ਦੇ ਵਿੱਚ ਤੇ ਉਹਦੇ ਨਾਲ ਨਜਿੱਠਿਆ ਜਾ ਸਕੇ। ਉਹ ਇਕੱਠਾ ਪਿਆ ਰਹਿੰਦਾ ਹੈ। ਉਹਦੇ ਚ 25% ਇਹਨਾਂ ਦਾ ਸ਼ੇਅਰ ਹੁੰਦਾ, 75 ਉਹਨਾਂ ਦਾ ਹੁੰਦਾ। ਫਿਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਗ ਕੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਦੋਂ ਅੰਦਰ ਪਿਆ ਰਹਿੰਦਾ। ਜਦੋਂ ਕੋਈ ਐਸੀ ਆਫਤ ਆ ਜਾਂਦੀ, ਉਹਨੂੰ ਵਰਤਿਆ ਜਾਂਦਾ ਉਸ ਪੈਸੇ ਤੋਂ। ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਦਿੱਤਾ। ਸੋ ਇਹ ਕੇਂਦਰ ਨੂੰ ਪਤਾ ਹੋਣ ਦੇ ਬਾਵਜੂਦ ਉਹ ਬੇਵਕੂਫ ਬਣਾ ਰਹੀ ਹੈ ਵੀ 13,000 ਕਰੋੜ ਤਾਂ ਉਹ ਹੋ ਗਿਆ, 1600 ਇਹ ਹੋ ਗਿਆ, ਇਹ ਤਾਂ ਬਈ 14,600 ਕਰੋੜ ਹੋ ਗਿਆ, ਚੱਕ ਦਿਓ ਫੱਟੇ। ਕਿਉਂ ਯਾਰ, ਲੋਕਾਂ ਨਾਲ, ਸਾਡੇ ਇਮੋਸ਼ਨਸ ਦੇ ਨਾਲ, ਲੋਕਾਂ ਦੇ ਨਾਲ ਖੇਡ ਰਹੇ ਹੋ ਤੁਸੀਂ? ਅੱਛਾ, ਇਹ ਕਹਿੰਦੇ ਸਾਡੇ ਕੋਲੇ 12,000, ਇਹਨਾਂ ਨੂੰ ਪਤਾ ਹੀ ਕੁਝ ਨਹੀਂਗਾ, ਕੁਝ ਪਤਾ ਹੀ ਨਹੀਂ। ਉਹ ਪੈਸਾ ਸੀਗਾ, ਲੇਕਿਨ ਪੈਸਾ ਡਾਈਵਰਟ ਕਰਕੇ ਹੋਰ ਕਿਤੇ ਕਾਰਜਾਂ 'ਚ ਵਰਤ ਲਿਆ ਗਿਆ। ਹੁਣ now they have a zero balance on SDRF। ਹੁਣ ਇਹਨਾਂ ਕੋਲੇ ਪੰਜੀ ਵੀ ਹੈ ਨਹੀਂ ਉਸ ਖਾਤਿਆਂ ਦੇ। ਫਿਰ ਜੇ ਕਹਿ ਰਹੇ ਆ ਮੁੰਡੀਆਂ ਸਾਹਿਬ, ਉਹਨਾਂ ਕੋਲ ਲਿਆਓ 12,000 ਕਰੋੜ ਰੁਪਇਆ ਤਾਂ ਰੱਖੋ ਨਾ ਫਿਰ। ਥੋੜਾ ਤਾਂ ਹੈ ਹੀ ਮੋਦੀ ਸਾਹਿਬ ਦਾ 1600 ਕਰੋੜ। ਥੋੜਾ ਜਿਹੜਾ ਆਇਆ ਸੀ ਇਸ ਆਫਤ ਵਾਸਤੇ, ਆਪਣਾ ਪੁਰਾਣਾ ਪੈਸਾ ਇਕੱਠਾ ਹੋ ਰਿਹਾ ਸੀਗਾ, ਉਹ ਕਾਂਗਰਸ ਦੇ ਰਾਜ ਦਾ ਵੀ ਹੈ। ਕਾਂਗਰਸ ਦੇ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਸ਼ੁਰੂ ਹੋਇਆ, ਉਦੋਂ ਦਾ ਵੀ ਹੈ। ਉਹ ਪੈਸਾ ਕਿੱਥੇ ਹੈ? ਸੋ ਫਜ਼ੂਲ ਗੱਲਾਂ ਕਰਦੇ ਐ। ਨੁਕਸਾਨ ਇਹਨਾਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਕਰਤਾ। ਰਣਜੀਤ ਸਾਗਰ ਡੈਮ ਜਿਹੜਾ ਹੈ, ਉਹਦੀ ਮੁਰੰਮਤ ਵਾਸਤੇ ਮੇਰਾ ਖਿਆਲ ਕੁਝ ਪੈਸਾ ਮੰਗਿਆ ਗਿਆ ਸੀ ਇਹਨਾਂ ਤੋਂ। ਉਹ ਚਿੱਠੀ ਫਿਰਦੀ ਹੈ ਬਾਜ਼ਾਰ ਦੇ ਵਿੱਚ, ਮੈਂ ਕਿਸੇ ਦਿਨ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ। ਇਹਨਾਂ ਨੇ, ਸਰਕਾਰ ਨੇ ਕਿਹਾ ਸਾਡੇ ਕੋਲ ਰਿਪੇਅਰ ਵਾਸਤੇ ਪੈਸੇ ਨਹੀਂ।
ਉਹਦੇ ਤਾਂ ਹੀ ਜਦੋਂ ਦਰ ਉਹ ਗੇਟ ਚੱਕੇ ਗਏ, ਉਹ ਟੁੱਟ ਹੀ ਗਏ, ਕਿਉਂਕਿ ਜਾਮ ਇੰਨੇ ਹੋ ਚੁੱਕੇ ਸੀ। ਦਰਿਆਵਾਂ ਤੇ ਜੇ ਪੈਸਾ ਸਮੇਂ ਸਿਰ ਲੱਗਦਾ ਤੇ ਅੱਜ ਇਹ ਹਾਲਾਤ ਹੋਣੇ ਨਹੀਂ ਸੀ। ਇਸ ਕਰਕੇ ਅਸੀਂ ਕਹਿੰਦੇ ਮੈਨ ਮੇਡ ਡਿਜ਼ਾਸਟਰ, ਇਹ ਸਰਕਾਰਾਂ ਦੀ ਦਿੱਤੀ ਹੋਈ ਆਫਤ ਹੈ। ਨਹੀਂ ਤਾਂ ਮੀਂਹਾਂ ਦਾ, ਬਾਰਿਸ਼ਾਂ ਦਾ ਪਾਣੀ ਦਰਿਆਵਾਂ ਦੇ ਵਿੱਚ ਵੀ ਲੰਘ ਜਾਣਾ ਸੀ ਜੇ ਅਸੀਂ ਉਹਦੇ ਤੇ ਪੈਸਾ ਲਾਇਆ ਹੁੰਦਾ ਤਾਂ।
ਵੜਿੰਗ ਸਾਹਿਬ, ਇੱਕ ਚੀਜ਼ ਇਹ ਦੱਸਿਓ ਕਿ ਜਿਹੜਾ ਸਰਕਾਰ ਕਹਿ ਰਹੀ ਹੈ ਕਿ ਉਹਦੇ ਨਿਯਮ ਬੜੇ ਸਖਤ ਨੇ, ਅਸੀਂ ਨਹੀਂ ਵਰਤ ਸਕਦੇ, ਤੁਸੀਂ ਵੀ ਸਰਕਾਰਾਂ ਦਾ ਹਿੱਸਾ ਰਹੇ ਹੋ।
ਕਿਹੜੇ ਨਹੀਂ? ਦੇਖੋ, ਨਿਯਮ ਮੈਂ ਕੱਲ ਤੁਹਾਨੂੰ ਦੱਸ ਤਾਂ ਦਿੱਤਾ। ਇਹ ਜਿਹੜੇ ਨਿਯਮਾਂ ਦੀ ਗੱਲ ਕਰਦੇ ਹੋ, ਉਹ ਸਾਰੇ ਨਿਯਮਾਂ ਦੀ ਬਿਲਕੁਲ ਸਖਤ ਹੈ। ਤੁਸੀਂ ਉਹਦੇ ਵਾਸਤੇ ਚਿੱਠੀ ਲਿਖੋ, 6800 ਰੁਪਿਆ ਕਿੱਲੇ ਤੋਂ ਵੱਧ ਦੇ ਨਹੀਂ ਸਕਦੇ, 50,000 ਰੁਪਿਆ ਪਸ਼ੂ ਦਾ ਦੇ ਸਕਦੇ ਆ। ਚਲੋ ਯਾਰ, ਇਹ ਤਾਂ ਦਿਓ। ਹੁਣ ਨਿਯਮ ਸਖਤ ਹੈ, ਉਹਦੀ ਲੜਾਈ ਲੜਨੀ ਹੈ। ਉਹ ਸਾਰੇ ਕਵਾਂਗੇ ਵੀ ਨਿਯਮ ਖੋਲੋ ਬਈ, ਤੁਸੀਂ ਕਹਿੰਦੇ ਹੋ 50,000 ਰੁਪਿਆ ਏਕੜ ਤੇ ਦਿਓ, ਉਹ ਕਹਿੰਦੇ ਆ ਵੀ ਸਾਡੇ ਕੋਲੇ 6800 ਰੁਪਿਆ, ਅਸੀਂ ਕਹਿੰਦੇ ਲੱਖ ਰੁਪਿਆ ਦਿਓ, ਕਿਉਂਕਿ ਝੋਨਾ ਜਿਹੜਾ ਸੀ 50,000 ਦੀ ਫਸਲ ਖਰਾਬ ਹੋ ਗਈ, 15,000 ਬਿਜਾਈ ਲੱਗ ਗਈ, 65-70,000 ਦੀ ਤਾਂ ਫਸਲ ਖਰਾਬ ਹੀ ਹੋਈ। ਫੇਰ ਹੁਣ ਜਦੋਂ ਚੱਕ ਕੇ ਕਰੂਗਾ ਉਹ ਲੱਖ ਰੁਪਏ ਚ ਪੈ ਗਿਆ। ਅਸੀਂ ਲੱਖ ਮੰਗਦੇ ਹਾਂ। ਤੁਸੀਂ ਮੰਗ ਕੀਤੀ ਆਮ ਆਦਮੀ ਪਾਰਟੀ ਨੇ 50,000 ਰੁਪਇਆ ਪ੍ਰਤੀ ਏਕੜ ਦਿਓ, ਉਹ ਕਹਿੰਦੇ 6800 ਲਓ। ਪਰ ਉਹ ਨਿਯਮ ਸੁਣੋ ਇੱਕ ਧਿਆਨ ਨਾਲ, ਕਿੱਥੇ ਲੋਚਾ ਹੈ, ਇਹ ਕਿਹੜੀ ਗੜਬੜ ਕਰ ਰਹੇ ਹੈ। ਪੰਜਾਬ ਸਰਕਾਰ ਕਿਸੇ ਨੂੰ ਲੱਖ ਰੁਪਇਆ ਕਿੱਲਾ ਵੀ ਦੇ ਸਕਦੀ ਹੈ, ਉਹਦੇ ਤੇ ਕੋਈ ਰੋਕ ਨਹੀਂ ਹੈ। ਕਾਈਂਡਲੀ ਅੰਡਰਸਟੈਂਡ, ਕਾਈਂਡਲੀ ਅੰਡਰਸਟੈਂਡ, ਜਿਹੜਾ ਪੈਸਾ ਐਸਡੀਆਰਐਫ ਦਾ ਪੈਸਾ 13,000 ਕਰੋੜ ਰੁਪਇਆ ਨੇਹਾ ਜੀ, ਉਹਦੇ ਵਿੱਚ ਕੰਡੀਸ਼ਨਸ ਹੈ ਕਿ 50,000 ਰੁਪਇਆ ਤੁਸੀਂ ਫਲਾਣੇ ਨੂੰ, 6800 ਰੁਪਇਆ, 6880 ਰੁਪਇਆ ਤੁਸੀਂ ਏਕੜ ਵਾਸਤੇ, ਬੱਕਰੀ ਵਾਸਤੇ 4000 ਰੁਪਇਆ, ਐਦਾਂ ਐਦਾਂ ਕੰਡੀਸ਼ਨਸ ਹੈ ਜਿਹੜੀਆਂ ਕਿ। ਪਰ ਜਿਹੜਾ ਹੁਣ ਇਹਨਾਂ ਨੇ 20,000 ਦਾ ਐਲਾਨ ਕੀਤਾ ਵੀ ਏਕੜ ਪ੍ਰਤੀ ਦੇਵਾਂਗੇ, ਪੰਜਾਬ ਸਰਕਾਰ ਭਾਵੇਂ 1.5 ਲੱਖ ਰੁਪਇਆ ਅਨਾਉਂਸ ਕਰਦੇ, ਉਹਦੇ ਤੇ ਕੋਈ ਰੋਕ ਨਹੀਂ ਹੈ। Kindly understand. Punjab ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਕਹੇ ਅਸੀਂ 1.5 ਲੱਖ ਰੁਪਇਆ ਦੇਵਾਂਗੇ, ਹੁਣ ਕਹਿੰਦਾ ਨਾ 20,000 ਰੁਪਇਆ ਦੇਵਾਂਗੇ, ਉਹ ਐਸਡੀਆਰਐਫ ਦੇ ਪੈਸੇ ਤੇ ਰੋਕ ਹੈ ਜਿਹੜਾ ਉਹ ਤਾਂ ਹੈ ਹੀ ਨਹੀਂ।
ਹੈ। ਵੜਿੰਗ ਦੀ ਕਰ ਰਿਹਾ ਵਾਈਫ ਉਹਦੇ ਪਰ।
ਤੁਸੀਂ ਉਹ ਵੰਡ ਹੀ ਕਿਵੇਂ ਸਕੋਗੇ? You don't have that money. ਜਿਹਦੇ ਤੇ ਕੰਡੀਸ਼ਨ ਲੱਗੀ ਉਹ ਮਨੀ ਹੈ ਨਹੀਂ ਤੁਹਾਡੇ ਕੋਲੇ।
ਅੱਛਾ ਵੜਿੰਗ ਸਾਹਿਬ,
ਸੋ ਇਹ ਬੇਵਕੂਫ ਨਾ ਬਣਾਓ, ਪੰਜਾਬ ਸਰਕਾਰ ਬੇਵਕੂਫ ਨਾ ਬਣਾਓ।
ਵੜਿੰਗ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਇਹ ਸਕੈਮ ਹੋ ਸਕਦਾ ਹੈ? ਕਿ ਸਕੈਮ ਦੀ ਜਾਂਚ ਹੋ ਜਾਣੀ ਚਾਹੀਦੀ ਹੈ? ਇੱਕ ਵਾਰੀ ਪੈਸਾ ਗਿਆ ਤਾਂ ਗਿਆ, ਕਿੱਥੇ ਕਿੱਥੇ ਲੱਗਿਆ?
ਦੇਖੋ ਯਾਰ, ਤੁਸੀਂ ਦੇਖੋ, ਮੈਂ ਨਾਟ ਲਾਈਕ ਅ ਪੋਲੀਟੀਸ਼ੀਅਨਸ ਕਿ ਐਵੇਂ ਕਿਸੇ ਨੂੰ ਫਲਾਣੇ ਨੂੰ, because this is a very easy thing to say scam. ਇਹ ਸੌਖਾ ਕੰਮ ਹੈ। ਜਿਹੜੀ ਗੱਲ ਜਿਹਨੂੰ ਕੋਈ ਨੌਲੇਜ ਨਹੀਂ ਹੈ, ਜਿਹਨੂੰ ਕੋਈ ਸਮਝ ਨਹੀਂ ਹੈ, ਉਹ ਪਹਿਲੀ ਗੱਲ ਕਹਿੰਦਾ ਵੀ ਸਕੈਮ ਵੀ ਹੋਣੀ ਹੈ ਜਾਂ ਫਲਾਂ। ਨੇਤਾ ਲੋਕ, ਨਾਟ ਪ੍ਰੈਸ ਵਾਲੇ ਨਹੀਂ, ਨੇਤਾ ਲੋਕ। ਮੇਰੇ ਕਹਿਣ ਦਾ ਮਤਲਬ, This is a itself it's a crime, ਕਿਉਂਕਿ ਪੰਜਾਬ ਦੇ ਖਾਤੇ 'ਚ ਜਦੋਂ ਪੈਸੇ ਆਉਂਦੇ ਆ ਜਨਾਬ, ਉਹਨੂੰ ਕਿਤੇ ਨਾ ਕਿਤੇ ਤਾਂ ਵਿਖਾਏ ਜਾਂਦੇ ਆ, ਸਰਕਾਰ ਵੱਲੋਂ ਲਾਏ ਗਏ ਹੈ, ਪੂਰਾ ਕੋਈ ਟੈਂਡਰ ਕੀਤਾ ਹੋਊਗਾ, ਕਿਤੇ ਪੈਸੇ ਲਾਏ ਹੋਣੇ ਹੈ, ਕਿਤੇ ਡਾਇਵਰਟ ਕੀਤਾ ਹੋਣਾ, ਤਨਖਾਹਾਂ ਵੰਡਤੀਆਂ ਹੋਣੀਆਂ ਉਸ ਪੈਸੇ ਦੀਆਂ। ਸੋ ਮੈਂ ਜੋ ਕਹਿ ਰਿਹਾ ਕਿ ਉਹ ਪੈਸਾ ਡਾਇਵਰਟ ਕਰਨਾ ਵੀ, ਜਦੋਂ ਪੈਸਾ ਆਇਆ ਹੈ ਇਲਾਜ ਵਾਸਤੇ, ਪੈਸੇ ਦੀ ਖਰੀਦ ਲਈ ਤੁਸੀਂ ਕਾਰ, ਇਹ ਕ੍ਰਾਈਮ ਹੈ, ਇਹ ਗਲਤ ਹੈ, ਇਹ ਨਜਾਇਜ਼ ਹੈ। ਇਹਨੂੰ ਸਕੈਮ ਗਿਣ ਲਓ, ਇਹਨੂੰ ਗਬਨ ਗਿਣ ਲਓ, ਇਹਨੂੰ ਕ੍ਰਾਈਮ ਗਿਣ ਲਓ, ਇਹਨੂੰ ਬਦਅਕਲੀ ਸਮਝ ਲਓ, ਮੈਲਾਫਾਈਡ ਇੰਟੈਂਸ਼ਨ ਹੈ।
मतलब आप ये कह रहे हैं कि जो यूज हुआ है पैसे का पहले, वो गलत हुआ है, अगर इसका
मैं नहीं कह रहा हूं, पूरा पंजाब कह रहा है, हमें पैसा चाहिए। 13,000 करोड़ रुपया होता, चलो हम जिसकी ਗਾਂ ਮਰ ਗਈ ਜਾਂ ਮੱਝ ਮਰ ਗਈ, ਉਹਨੂੰ 50,000 ਰੁਪਇਆ ਦਿੰਦੇ, 6800 ਰੁਪਇਆ ਦਿੰਦੇ, 6800 ਰੁਪਇਆ ਉਹ ਦੇ ਦਿੰਦੇ, 40,000 ਰੁਪਇਆ ਪੰਜਾਬ ਸਰਕਾਰ ਦੇ ਦਿੰਦੀ। 20 ਦੀ ਥਾਂ ਤੇ 40 ਕਰ ਦਿਓ, ਕਿਸੇ ਨੇ ਰੋਕਿਆ ਥੋੜੀ ਹੈ। ਇਹ ਬੇਵਕੂਫ ਬਣਾ ਰਹੇ ਹੋ, ਨੋਰਮਸ ਬਹੁਤ ਸਖਤ ਹੈ। ਇੱਕ ਤਰ ਉਹ ਨੋਰਮਸ ਤੱਕ ਸਖਤ ਹੈ ਚਾਚਾ, ਜੇ ਤੇਰੇ ਕੋਲੇ 13,000 ਕਰੋੜ ਰੁਪਇਆ ਹੁੰਦਾ, ਫਿਰ ਉਹਦਾ ਤੇਰੇ ਕੋਲ ਪੈਸਾ ਹੀ ਹੈ ਨਹੀਂ। ਤੁਸੀਂ ਦੱਸੋ ਵੀ ਆਹ 14,000 ਕਰੋੜ, ਅਸੀਂ 20,000 ਕਰੋੜ ਦਿੱਤਾ ਤੇ 60,000 ਰੁਪਇਆ ਏਕੜ ਦਾ ਦਿਆਂਗੇ, ਤੁਸੀਂ ਦੇ ਸਕਦੇ ਹੋ? ਦੱਸੋ ਕਿਹੜਾ ਕਾਨੂੰਨ ਤੁਹਾਨੂੰ ਰੋਕਦਾ ਹੈ? ਕਿਉਂ ਬੇਵਕੂਫ ਬਣਾ ਰਹੇ ਹੋ?